ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਦੀ ਬਰਨਾਲਾ। ਬਾਈ ਕੋਲ ਦੋ ਗਾਵਾਂ ਬਕਾਊ ਆ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਉੱਪਰਲੀ ਸਾਈਡ ਲਾਵਾਂਗੇ ਸਕਰੀਨ ਤੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਜੱਗਾ ਜੀ।
ਪਿੰਡ?
ਭਦੌੜ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਵੀ ਪਹਿਲੀ ਆਪਣੀ ਗਾਂ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਵੀਰੇ ਸੂਈ ਹੋਇਆ ਦਸ ਪੰਦਰਾਂ ਦਿਨਾਂ ਦੀ।
ਠੀਕ ਹੈ, ਦਸ ਪੰਦਰਾਂ ਦਿਨਾਂ ਦੀ।
ਹਾਂਜੀ।
ਤੇ ਬੱਚਾ?
ਬੱਚਾ ਆ ਜੀ, ਬੱਸਾ ਮਗਰੇ ਮਗਰ।
ਮਗਰ ਬੱਸਾ।
ਹਾਂਜੀ।
ਠੀਕ ਹੈ, ਤੇ ਦੁੱਧ ਬਾਈ?
ਦੁੱਧ ਵੀਰੇ ਹੈਗਾ ਚੌਦਾਂ ਪੰਦਰਾਂ ਕਿਲੋ।
ਸੂਆ ਕਿਵੇਂ ਦਾ?
ਸੂਆ ਵੀ ਪਹਿਲਾ ਬਾਈ।
ਪਹਿਲਾ ਸੂਆ।
ਹਾਂਜੀ।
ਠੀਕ ਹੈ ਜੀ। ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਵੀਰੇ ਫੋਨ ਤੇ ਹੋਊ ਇਹਦਾ।
ਰੇਟ ਫੋਨ ਤੇ। ਲੋ ਭਰਾ ਚੈੱਕ ਕਰ ਸਕਦੇ ਹੋ, ਲੇਵਾ ਕੁਆਲਿਟੀ ਚੈੱਕ ਕਰ ਸਕਦੇ ਹੋ, ਲੇਵੇ ਵਾਲੀ ਚੰਗੀ, ਕੱਦ ਬੈਠਾ ਸੁੱਖ ਨਾਲ ਸੋਹਣਾ।
ਹਾਂਜੀ।
ਪਹਿਲਾ ਸੂਆ।
ਹਾਂਜੀ
ਤੋਰ ਦੋ ਭਰਾ। ਲੋ ਜੀ, ਮਗਰ ਹੈਗਾ ਬੱਸਾ ਤੇ ਚਾਹੇ ਦੋ ਡੰਗ ਚੋ ਕੇ ਲੈ ਜਾ ਬਈ ਵਾਲਾ।
ਹਾਂਜੀ ਹਾਂਜੀ ਤਸੱਲੀ ਕਰਕੇ ਆਉਦੀ।
ਠੀਕ ਹੈ ਜੀ, ਠੀਕ। ਲੋ ਜੀ, ਤੋਰਾ ਤਾਰਾ ਕਰਮ ਵਾਲੀ ਦਾ ਸੋਹਣਾ ਤੁਹਾਡੇ ਸਾਹਮਣੇ ਆ। ਲੋ ਜੀ, ਫੇਸ ਕੁਆਲਿਟੀ। ਲੋ ਜੀ, ਲੇਵਾ ਦਾ ਅੰਦਾਜ਼ਾ ਤੁਸੀਂ ਭਰਾ ਲਾ ਸਕਦੇ ਹੋ। ਲੋ ਜੀ, ਚੰਗਾ ਕੱਦ ਬੈਠਾ, ਫੇਸ ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਮਾੜਾ ਸਾਈਡ ਤੇ ਰੋਕ ਲਓ ਇੱਕ ਮਿੰਟ ਬਸ। ਲੋ ਜੀ, ਲੋ ਜੀ, ਲੋ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਲੋ ਜੀ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ ਥਣ ਲੇਵਾ। ਲੋ ਜੀ, ਲੋ ਜੀ, ਚੰਗਾ ਕੱਦ ਬੈਠਾ। ਹਾਂਜੀ ਬਾਈ ਜੀ, ਦੂਜੀ ਦੱਸੋ ਜਾਣਕਾਰੀ।
ਦੂਜੀ ਵੀਰੇ ਇਹ ਗੱਭਣ ਆ ਢਾਈ ਮਹੀਨੇ ਦੀ।
ਹਾਂਜੀ।
ਦੁੱਧ ਹੈਗਾ ਗਿਆਰਾਂ ਬਾਰਾਂ ਕਿਲੋ।
ਢਾਈ ਮਹੀਨੇ ਗੱਭਣ, ਚੈੱਕ ਪਾਸ।
ਚੈੱਕ ਪਾਸ ਆ ਵੀਰੇ।
ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਵੀਰੇ ਫੋਨ ਤੇ ਹੋਊ ਇਹਦਾ ਵੀ।
ਸੂਆ ਕਿਵੇਂ?
ਸੂਆ ਵੀਰੇ ਪਹਿਲਾ ਇਹਦਾ ਵੀ।
ਪਹਿਲਾਂ, ਹੁਣ ਦੂਜੇ ਸੂਏ ਨੂੰ ਗੱਭਣ।
ਹਾਂ, ਦੂਜੇ ਸੂਏ ਨੂੰ ਗੱਭਣ ਆ ਵੀਰੇ। ਹਾਂ ਹਾਂ, ਚੈੱਕ ਕਰਾਈ ਤੇ ਤਸੱਲੀ ਕਰਾ ਕੇ ਲੈ ਕੇ ਆਵੇ ਉਹਦੀ।
ਆਪਣੀ ਚੈੱਕ ਕਰਾਈ ਵੀ ਹੈ? ਅਗਲਾ ਚੈੱਕ ਕਰਾ ਲੈ।
ਹਾਂ, ਚੈੱਕ ਕਰਾ ਕੇ ਲੈ ਕੇ ਆਵੇ।
ਠੀਕ ਆ, ਤੋਰ ਦੋ ਭਰਾ।
ਹਾਂਜੀ।
ਲਓ ਜੀ, ਚੰਗਾ ਕੱਦ ਬੈਠਾ, ਤੋਕੜ ਗੱਭਣ, ਅਹ
ਢਾਈ ਮਹੀਨੇ ਦੀ ਗੱਭਣ ਵੀਰੇ।
ਢਾਈ ਮਹੀਨੇ ਦੀ ਗੱਭਣ, ਚੈੱਕ ਕਰ ਸਕਦੇ ਹੋ। ਬਾਈ ਨੇ ਚੈੱਕ ਕਰਾਈ ਵੀ ਹੈ, ਕੱਦ ਬੈਠ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਠੰਡਾ ਟੀਕਾ ਲਵਾਤਾ ਬਾਈ?
ਹਾਂਜੀ ਹਾਂਜੀ ਲੱਗਿਆ ਵਾ, ਹਾਂਜੀ।
ਠੀਕ ਹੈ ਜੀ, ਠੀਕ
ਤਸੱਲੀ ਕਰਾ ਕੇ ਲੈ ਕੇ ਜਾਵੇ ਵੀਰੇ ਆਪਦੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਦੁੱਧ ਦੁਬਾਰੇ ਫਿਰ ਦੱਸ ਦਿਓ ਕਿੰਨਾ ਦੱਸਿਆ ਦੁੱਧ?
ਦੁੱਧ ਵੀਰੇ ਹੈਗਾ ਬਾਰਾਂ ਕਿਲੋ।
ਦੁੱਧ ਬਾਰਾਂ ਲੀਟਰ।
ਹਾਂਜੀ।
ਗੁੰਦ ਮੇਲੇ ਵੀ ਦੀ ਆ?
ਹਾਂਜੀ, ਬੰਦ ਲੇਵੇ ਦੇ ਆ ਜੀ।
ਬੰਦ ਲੇਵੇ ਦੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਤੋਕੜ ਗੱਭਣ ਵੱਸੀ, ਮੰਨ ਲਓ ਦੂਜਾ ਸੂਆ ਹੁਣ ਗੱਭਣ ਆ, ਪਹਿਲਾ ਸੂਆ ਸੂਈ ਵੀ ਆ। ਦੁੱਧ ਦੱਸਿਆ ਬਾਈ ਨੇ, ਠੀਕ ਹੈ ਨਾ। ਬਾਈ ਜੀ ਨਾਲ ਕੰਟੈਕਟ ਕਰੋ, ਬਾਈ ਦਾ ਨੰਬਰ ਸਕਰੀਨ ਤੇ ਭਰਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.